ਕਿ ਉਹ ਅਜ ਤੱਕ ਇਹ ਕਹਿ ਰਹੇ ਨਹੀਂ ਕਿ ਨਾ ਤੇ ਸ਼੍ਰੀ ਗੁਰਗ੍ਰੰਥ ਸਾਹਿਬ ਜੀ ਜਿਹੜੇ ਨੇ ਗਵਾਚੇ ਗਏ ਨੇ ਚੋਰੀ ਨਹੀਂ ਹੋਈ ਗਵਾਚੇ ਗਏ ਹਾਂ ਜੀ ਅਜੇ ਪ੍ਰਧਾਨ ਕਿਉਂ ਨਹੀਂ ਗਵਾਚ ਗਿਆ ਤੁਹਾਡੀ ਸਭ ਨੇ ਵਿੱਚ ਕਿ ਕੀ ਕਿਉਂ ਨਹੀਂ ਗਵਾਚਰਦੀ ਤੁਹਾਡਾ ਇੱਕ ਇੱਕ ਉਥੇ ਰੁਪਈਆ ਜਿਹੜਾ ਤੁਸੀਂ ਬੜਾ ਮਨਮਰਜ਼ੀ ਹੋਵੇ ਤਾਂ ਉਹਨੂੰ ਸੂਈ ਦੇ ਨੱਕੇ ਥਾਣੀ ਕਢਾਉਣੇ ਹੋ ਤੇ ਗੁਰੂ ਗ੍ਰੰਥ ਸਾਹਿਬ ਜੀ ਕਿਸੇ ਪਾਸਪੋਰਟ ਆਧਾਰ ਕਾਰਡ ਆਈ ਕਾਰਡ ਮੈਡੀਕਲ ਕਾਰਡ ਰਾਸ਼ਨ ਕਾਰਡ ਇੰਨਾ ਨਾਲੋਂ ਵੀ ਤੁਸੀਂ ਥੱਲੇ ਕਰ ਦਿੱਤਾ ਵੀ ਗੁਰੂ ਗ੍ਰੰਥ ਸਾਹਿਬ ਗਾਇਬ ਹੋਣੇ ਸ਼ੁਰੂ ਹੋ ਗਿਆ ਤੇ ਜੇ ਤੁਹਾਡੀ ਹਾਜ਼ਰੀ ਚ ਹੋਇਆ ਤੁਸੀਂ ਮੰਨ ਰਹੇ ਹੋ ਵੀ ਗਾਇਬ ਹੋਏ ਤੇ ਚੋਰੀ ਹੋਏ ਤੇ ਤੁਹਾਨੂੰ ਜਿਸ ਕੰਮ ਲਈ ਚੁਣਿਆ ਸੀ ਫਿਰ ਤਾਂ ਤੁਹਾਨੂੰ ਛੱਡ ਕੇ ਲਾਂਭੇ ਹੋਣ ਜਾਣਾ ਚਾਹੀਦਾ ਐਡੀ ਵੱਡੀ ਬਿਸ਼ਰਮੀ ਵੀ ਗੁਰੂ ਸਾਹਿਬ ਗਾਇਬ ਹੋ ਜਾਣ ਤੇ ਤੁਸੀਂ ਆਪਣੇ ਆਪ ਨੂੰ ਅਜੇ ਵੀ ਪੰਥਕ ਦੱਸੋ ਪੰਜਾਬ ਅਰ ਪੰਥ ਦੇ ਭਲੇ ਹਿੱਤ ਲੋਕ ਸਭਾ ਵਿਧਾਨ ਸਭਾ ਚ ਜੋ ਮੁੰਡੇ ਪੰਜਾਬ ਨਹੀਂ ਮਿਲਿਆ 328 ਸੰਧੂਪਾਂ ਨੂੰ ਲੈ ਕੇ ਅਸੀਂ 4 ਸਾਲ ਤੋਂ ਤੰਬੂ ਲਈ ਬੈਠੇ ਸੁਪਰੀਮ ਕੋਰਟ ਉਸਨੂੰ سنگੀਨ ਅਪਰਾਧ ਕਹਿ ਰਿਹਾ ਪਰ ਉਥੇ ਪ੍ਰਸ਼ਾਸਨ ਸਰਕਾਰਾਂ ਜਿਹੜੀਆਂ ਨੇ ਚੋਰਾਂ ਦਾ ਸਾਥ ਦੇ ਰਹੀਆਂ ਤੇ ਜਦੋਂ ਸਮੇਂ ਦੀਆਂ ਸਰਕਾਰਾਂ ਬੇਈਮਾਨ ਹੋ ਜਾਣ ਸਮੇਂ ਦੇ ਲੀਡਰ ਦਲਾਲੀ ਤੇ ਉੱਤਰ ਆਉਣ ਸਮੇਂ ਦਾ ਪ੍ਰਸ਼ਾਸਨ ਕੱਠ ਪੁਤਲੀ ਬਣ ਜਾਏ ਤੇ ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਾਪੜਾ ਦੇ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਸੰਵਿਧਾਨ ਕਾਨੂੰਨ ਜ਼ਮੂਰੀਅਤ ਬਹਾਲੀ ਲਈ ਸਰਕਾਰ ਖਾਲਸਾ ਸਥਾਪਿਤ ਕਰਨ ਦੀ ਆਗਿਆ ਦਿੱੰਦੇ ਨੇ ਉਦੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਤੋਂ ਜੋ ਕੁਝ ਪੰਜਾਬ ਨਾਲ ਵਾਪਰਿਆ ਮੁੜ ਨਵਾਬ ਕਪੂਰ ਸਿੰਘ ਬਾਬਾ ਜੱਸਾ ਸਿੰਘ ਅਹਲੂਵਾਲੀਆ ਨੇ ਛੇਰੇ ਪੰਜਾਬ ਨੇ ਉਹਨਾਂ ਦੇ ਨਕਸ਼ੇ ਕਦਮ ਚੱਲ ਕੇ ਪੰਜਾਬ ਦੇ ਹਿੱਤਾਂ ਲਈ ਵੱਡੀਆਂ ਕੰਦਨਾ ਕਾਲੀਆਂ ਅੱਜ ਉਹੀ ਗੱਲ ਜਿਹੜੀ ਕਦੇ ਪ੍ਰਿਥੀ ਚੰਦਾਂ ਨੂੰ ਲੈ ਕੇ ਬਾਬਾ ਬੁੱਢਾ ਸਾਹਿਬ ਨੇ ਕੀਤੀ ਗਵਾਲੀਅਰ ਦੇ ਕਿਲਿਆਂ ਦੇ ਵਿੱਚ ਜਾ ਕੇ ਰਹਾਈਆਂ ਵਾਸਤੇ ਮਹਾਰਾਜਿਆਂ ਦੇ ਉੱਥੇ ਉਹ ਮਾਰਚ ਕੱਢੇ ਜਾਂਦੇ ਫਿਰ ਬਾਬਾ ਮੱਖਣ ਸ਼ਾ ਲਬਾਣਾ ਨੇ ਕੀਤੀ ਕਦੇ ਉਹ ਭਾਈ ਮਨੀ ਸਿੰਘ ਬਾਬਾ ਦੀਪ ਸਿੰਘ ਜੀਆ ਨੇ ਕੀਤੀ ਤੇ ਅੱਜ ਉਹੀ ਗੱਲ ਜਦੋਂ ਸਾਡੀ ਕੱਪੜਾ ਤੇ ਨਹੀਂ ਸੁਣੀ ਗਈ ਤੇ ਅਸੀਂ ਲੋਕਾਂ ਚ ਗੱਲ ਲੈ ਕੇ ਚੱਲੇ ਆ ਇਹਦੇ ਤੋਂ ਬਿਨਾਂ ਜੇ ਕੋਈ ਹੋਰ ਜ਼ਰੀਆ ਹੈ ਤਾਂ ਸਾਨੂੰ ਜਰੂਰ ਦੱਸ ਦਿਓ ਕਿਉਂਕਿ ਅਸੀਂ ਸਾਰੇ ਹੱਲ ਵਰਤ ਚੁੱਕੇ ਆ ਤੇ ਜਦੋਂ ਹੁਣ ਅਗਲੇ ਬੰਨੋਂ ਵਕੀਲ ਅਪੀਲ ਦਲੀਲ ਦੀ ਗੱਲ ਮੁੱਕ ਜਾਏ ਤੇ ਫਿਰ ਸਿੱਖ ਜਿਹੜਾ ਹੈ ਉਹ ਫਿਰ ਤਣੀ ਤੇ ਰੱਖ ਕੇ ਲੋਕਾਂ ਚ ਨਿਕਲਦਾ ਹੈ ਇਹ ਵੱਡਾ ਕਾਰਨ ਹੈ ਕਿ ਇੱਥੋਂ ਦਾ ਜ਼ਮੂਰੀਅਤ ਸਭਧਾਨ ਕਾਨੂੰਨ ਇਨਸਾਫ ਤੋਂ ਮੁੱਕ ਫੇਰ ਗਿਆ ਹੈ ਜਿੱਤੇ ਇਨਸਾਫ ਲਈ ਸਾਨੂੰ ਇਹ ਰਾਹ ਚੋੜਨਾ ਪਰ ਸ੍ਰੀ ਗੁਰੂ ਰਣਜੀਤ ਸਾਹਿਬ ਮਹਾਰਾਜ ਜਿਹੜੇ ਸੂਗ ਗਾਇਬ ਹੋਏ ਸੀ ਉਹ ਤੋਂ ਸਰਕਾਰਾਂ ਚਾਰ ਆ ਗਈਆਂ ਤੁਹਾਡੀ ਕੋਈ ਧਾਰਿਆਂ ਨੂੰ ਪੁੱਛਣਾ ਤੁਹਾਡਾ ਫਰਜ਼ ਬਣਦਾ ਇਹਨਾਂ ਨੂੰ ਨੰਗਾ ਕਰੋ ਵੀ ਤੁਸੀਂ ਆਈ ਲੋਕ ਸਭਾ ਦੇ ਵਿੱਚ ਪਿੱਟ ਪਿੱਟ ਕੇ ਕਹਿੰਦੇ ਹੋ ਕਾਨੂੰਨ ਸੰਵਿਧਾਨ ਜ਼ਮੂਰੀਅਤ ਕਿ ਇਹ ਕਾਨੂੰਨ ਸੰਵਿਧਾਨ ਜ਼ਮੂਰੀਅਤ ਦਾ ਹਿੱਸਾ ਨਹੀਂ ਜੇ ਹੈ ਤੇ ਫਿਰ ਤੁਸੀਂ ਕਿੱਥੇ ਮਰ ਗਏ ਹੋ ਤੇ ਜੇ ਸੀ ਤੇ ਫਿਰ ਹੁਣ ਤੱਕ ਕਾਰਵਾਈ ਕਿਉਂ ਨਹੀਂ 4 ਸਾਲ ਤੋਂ ਹੋਈ ਇਹ ਇਹ ਸਵਾਲ ਉਹਨਾਂ ਨੂੰ ਕਰਨਾ ਬਾਕੀ ਅਕਾਲੀ ਦਲ ਪੰਥਕ ਜਮਾਤ ਆ ਜੀ ਉਹਨਾਂ ਬਾਰੇ ਕੀ ਗੋਦੋ ਉਹ ਤੇ ਦਰਦ ਸਮੇਂ ਦੀ ਨਹੀਂ ਪੰਥਕ ਜਮਾਤ ਹੁੰਦੀ ਤੇ ਗੁਰੂ ਗ੍ਰੰਥ ਸਾਹਿਬ ਚੋਰੀ ਵਿੱਚ ਕੇ ਨਾ ਖੰਦ ਗੁਰੂ ਦੀਆਂ ਗੋਲਕਾਂ ਚੋਰੀ ਨਾ ਕਰਦੀ ਗੁਰੂ ਦੀਆਂ ਗਵਾਚੇ ਨਹੀਂ ਨਾ ਕੀ ਚੋਰੀ ਹੋਈ ਉਹ ਅੱਜ ਤੱਕ ਕਹਿ ਰਹੇ ਨਹੀਂ ਕਿ ਨਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਨੇ ਗਵਾਚੇ ਗਏ ਚੋਰੀ ਨਹੀਂ ਹੋਈ ਗਵਾਚ ਗਿਆ ਹਾਂਜੀ ਅਜਾ ਪ੍ਰਧਾਨ ਕਿਉਂ ਨਹੀਂ ਗਵਾਚ ਗਿਆ ਤੁਹਾਡੀ ਸਭਣ ਵਿੱਚ ਕਿ ਕੀ ਕਿਉਂ ਨਹੀਂ ਗਵਾਚਦੀ ਤੁਹਾਡਾ ਇੱਕ ਇੱਕ ਉਥੇ ਰੁਪਈਆ ਜਿਹੜਾ ਤੁਸੀਂ ਬੜਾ ਮਨਮਰਜ਼ੀ ਹੋਵੇ ਤਾਂ ਉਹਨੂੰ ਸੂਈ ਦੇ ਨੱਕੇ ਥਾਣੀ ਕਢਾਉਣੇ ਹੋ ਤੇ ਗੁਰੂ ਗ੍ਰੰਥ ਸਾਹਿਬ ਜੀ ਕਿਸੇ ਪਾਸਪੋਰਟ ਆਧਾਰ ਕਾਰਡ ਆਈ ਕਾਰਡ ਮੈਡੀਕਲ ਕਾਰਡ ਰਾਸ਼ਨ ਕਾਰਡ ਇਹਨਾਂ ਨਾਲੋਂ ਵੀ ਤੁਸੀਂ ਥੱਲੇ ਕਰ ਦਿੱਤਾ ਵੀ ਗੁਰੂ ਗ੍ਰੰਥ ਸਾਹਿਬ ਗਾਇਬ ਹੋਣੇ ਸ਼ੁਰੂ ਹੋ ਗਏ ਤੇ ਜੇ ਤੁਹਾਡੀ ਹਾਜ਼ਰੀ ਚ ਹੋਇਆ ਹੈ ਕੁਛ ਮੰਨਰੇ ਉਪੀ ਗਾਇਬ ਹੋਏ ਤੇ ਚੋਰੀ ਹੋਏ ਤੇ ਤੁਹਾਨੂੰ ਜਿਸ ਕੰਮ ਲਈ ਚੁਣਿਆ ਸੀ ਫਿਰ ਤਾਂ ਤੁਹਾਨੂੰ ਛੱਡ ਕੇ ਲਾਂਬੇ ਹੋਣ ਜਾਣਾ ਚਾਹੀਦਾ ਐਡੀ ਵੱਡੀ ਬੇਸ਼ਰਮੀ ਵੀ ਗੁਰੂ ਸਾਹਿਬ ਗਾਇਬ ਹੋ ਜਾਣ ਤੇ ਤੁਸੀਂ ਆਪਣੇ ਆਪ ਨੂੰ ਅਜੇ ਵੀ ਪੰਥਕ ਦੱਸੋ ਰਾਜਨੀਤੀ ਇਹੋ ਹੀ ਹੱਲ ਹੈ ਰਾਜਨੀਤੀ ਜਾਣੀ ਹੈ ਆਖਤੀ ਹਸਦੀ ਤੁਹਾਡਾ ਨਹੀਂ ਇਹ ਰਾਜਨੀਤੀ ਜਿਹੜੀ ਕਹਿ ਰਹੇ ਹੋ ਤੁਸੀਂ ਬਾਰ-ਬਾਰ ਰਾਜਨੀਤੀ ਤੇ ਸਾਨੂੰ ਘੱਲ ਰਿਹਾ ਸਾਡਾ ਕੋਈ ਮਨਸੂਬਾ ਨਹੀਂ ਸੀ ਅਸੀਂ 2016 ਤੋਂ ਚਲੇ ਆਉਨੇ ਆ ਸ਼੍ਰੋਮਣੀ ਕਮੇਟੀ ਦੀ ਆਜ਼ਾਦੀ ਲਈ ਕਹਿ ਰਹੇ ਆ 5 ਸਾਲ ਬਾਅਦ ਉਹਦੀ ਚੋਣ ਬਣਦੀ ਸੀ ਰਾਜਨੀਤੀ ਨੇ ਨਹੀਂ ਹੋਣ ਦਿੱਤੀ ਜਿਹੜੇ ਮੈਂਬਰਾਂ ਦੀ ਮਿਆਦ ਪੁੱਗ ਚੁੱਕੀ ਹੈ ਉਹ ਲੰਮਸਮ ਮੈਂਬਰ ਬਣ ਕੇ ਉੱਥੇ ਆਏ ਸਾਲ ਵਸਤ ਪੇਸ਼ ਕਰ ਰਹੇ ਆ ਇਹ ਅਨਧਿਕਾਰ ਤੇ ਗੈਰਕਾਨੂੰਨੀ ਹੈ ਔਰ ਉੱਥੇ ਦੀਆਂ ਨਿਯੁਕਤੀਆਂ ਮਨਮਰਜ਼ੀਆਂ ਨਾਲ ਕਰ ਰਹੇ ਆ ਇਥੋਂ ਸਾਫ ਹੈ ਕੀ ਰਾਜਨੀਤੀ ਨੇ ਗੁਰੂ ਘਰਾਂ ਦੇ ਵਿੱਚ ਸਨ ਵੱਡੇ ਪੱਦਰ ਤੇ ਲਾ ਲਈ ਤੇ ਹੁਣ ਰਾਜਨੀਤੀ ਨੂੰ ਕੱਢਣ ਵਾਸਤੇ ਸਾਨੂੰ ਇਹ ਰਾਤ ਸੜਨਾ ਉਡਾਲਾ ਦਾ ਆਪਣੀ ਕਿਹੜੀ ਪਾਰਟੀ ਦਾ ਕੀ ਨਾਮ ਰੱਖਿਆ ਨਹੀਂ ਸਾਡੀ ਅਜੇ ਪਾਰਟੀ ਕੋਈ ਨਹੀਂ ਜੀ ਮੇਰਾ ਨਾਮ ਬਲਦੇਵ ਸਿੰਘ ਉਡਾਲਾ ਆ ਉਹਨਾਂ ਅਸੀਂ ਆਜ਼ਾਦ ਬਜੂ ਤੁਹਾਡੇ ਸਾਹਮਣੇ ਆ ਰਹੇ ਹਾਂ ਜੇ ਸਾਡਾ ਮਨਸੂਬਾ ਹੁੰਦਾ ਸੀ ਪਾਰਟੀ ਬਣਾ ਕੇ ਆਉਂਦੇ ਪਰ ਹੁਣ ਜਿਸ ਤਰ੍ਹਾਂ ਲੋਕਾਂ ਦਾ ਹੰਗਾਰਾ ਪੰਜਾਬ ਦੇ ਲੋਕਾਂ ਦੀ ਆਵਾਜ਼ ਆਉਣ ਵਾਲੇ ਸਮੇਂ 'ਚ ਕਿੱਧਰ ਨੂੰ ਜਾਣੀ ਹੈ ਇਹ ਫੈਸਲਾ ਪੰਜਾਬ ਦੇ ਲੋਕਾਂ ਦਾ ਹੋ ਮੇਰਾ ਪਰ ਜਿੱਦੇ ਵੱਡੀ ਵੱਡੀ ਪਾਰਟੀਆਂ ਦੇ ਕਾਂਗਰਸ ਦੇ ਅਕਾਲੀ ਦਲ ਨੇ ਭਾਜਪਾ ਵਾ ਆਵਾਜ਼ ਦੀ ਪਾਰਟੀ ਆ ਉਹਦੇ ਤੁਸੀਂ ਕਿਵੇਂ ਆਪਣੇ ਨੂੰ ਵੇਖਦੇ ਹੋ ਯਾਰ ਉਹਨਾਂ 'ਚ ਮੈਂਵੇਂ ਵੇਖਦਾ ਜੀ ਅਸੀਂ ਸਭ ਤੋਂ ਪਹਿਲਾਂ ਅਕਾਲੀ ਤੇ ਬੀਜੇਪੀ ਨੂੰ ਸਪੋਰਟ ਕਰਕੇ ਪੰਜਾਬ ਦੇ ਲੋਕਾਂ 'ਚ ਮੈਨੀਸੀ ਲਿਆਉਣ ਵਾਲਾ ਉਦੋਂ ਬਾਅਦ ਕੈਪਟਨ ਨੂੰ ਮੁੱਖ ਮੰਤਰੀ ਬਣਾਉਣ ਵਾਲੇ ਵੀ ਆਪਾਂ ਪੀਐਨਐਸ ਸੌਖਾਦੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਦੇ ਕਾਂਡ ਦਾ ਮੈਂ ਉਹ ਇਨਸਾਫ ਕਰਾਂਗਾ ਜਦੋਂ ਇਹ ਦੋ ਮੁਕਰ ਕੇ ਤੇ ਤੀਜੇ ਨੂੰ ਲਿਆਉਣ ਵਾਲੇ ਵੀ ਆਪਾਂ ਸ਼ੀਗੇ ਲੋਕਾਂ ਦੇ ਨਾਲ ਪਿੱਛ ਪੰਜਾਬ ਦਾ ਬਦਲਾਅ ਹੋ ਹੁਣ ਇਹ ਤਿੰਨੇ ਹੀ ਗਰਕ ਚੁੱਕੇ ਨੇ ਤੇ ਵੱਡੀਆਂ ਪਾਰਟੀਆਂ ਕਿਹੜੀਆਂ ਲੈ ਕੇ ਇੰਨੇ ਨੀਵੇਂ ਪੱਦਰ ਤੇ ਚਲੇ ਗਏ ਨੇ ਇਹ ਦੋ ਨੀਵੇਂ ਪੱਦਰ ਦੀਆਂ ਪਾਰਟੀਆਂ ਤੁਹਾਨੂੰ ਦੁਨੀਆ ਭਰ ਚੋਂ ਤਨੀ ਮਿਲਣਗੀਆਂ ਪਰ ਪੰਜਾਬ ਵਿੱਚੋਂ ਮਿਲ ਜਾਣਗੀਆਂ ਇਹਨੂੰ ਨੀਵੇਂ ਪੱਦਰ ਦੀਆਂ ਪਾਰਟੀਆਂ ਕਹੋ ਉੱਚੇ ਪੱਦਰ ਦੀਆਂ ਨਹੀਂ ਜੇ ਹੁੰਦੀਆਂ ਸਾਡੇ ਨਾਲ ਇਨਸਾਫ ਦੀ ਪੰਜਾਬ ਦੇ ਲੋਕ ਦੇ ਬੰਥ ਕੋਹਕੇ ਚੋ ਦਿੱਤੀ ਐ ਉਹਦੀਆਂ ਵੀਡੀਓਜ਼ ਨੇ ਪੰਜਾਬ ਦੇ ਨਾ ਚੋਰਾਂ ਤੋਂ ਬਚਾਉਣਾ ਹੈ ਇਹ ਚੋਰ ਹੀ ਹੁਣ ਚਾਦਰ ਚੁੱਕ ਕੇ ਖਲੋ ਗਿਆ ਵੀ ਜਿਹੜਾ ਇਸ ਥੱਲੇ ਚਾਦਰ ਦੇ ਆਉ ਉਹ ਚੋਰ ਹੋਊ ਉਹ ਕਹਿੰਦੇ ਵੀ ਹੁਣੇ ਚਾਦਰ ਦੇ ਥੱਲੇ ਤੇ ਕੋਈ ਹੈ ਨਹੀਂ ਕਹਿੰਦੇ ਕਿਉਂ ਕਹਿੰਦੇ ਚਾਦਰ ਤਾਂ ਚੋਰ ਨੇ ਖੜੀ ਹੋਈ ਉਹ ਕਹਿੰਦੇ ਪੰਜਾਬ ਬਚਾਅ ਨਿਕਲੇ ਆਪਾਂ ਪੰਜਾਬ ਵੇਚਿਆ ਹੀ ਇਹਨਾਂ ਨੇ ਜੀ ਸਿਵਿਆਂ ਤੱਕ ਇਹ ਲੈ ਕੇ ਗਏ ਨੇ ਇਹਨਾਂ ਇਹ ਜਿਹੜੀਆਂ ਗਿਰਜਾਂ ਨੇ ਇਹਨਾਂ ਤੋਂ ਪੰਜਾਬ ਵਾਸੀਆਂ ਨੂੰ ਪੰਜਾਬ ਬਚਾਉਣ ਦੀ ਜ਼ਰੂਰਤ ਹੈ ਤੇ ਤੇ ਹੁਣ ਆਪਣੇ ਜਿਹੜੋ ਇਹਨਾਂ ਦਾ ਬੱਦਲ ਦਲ ਚਲੇ ਆ ਗਿਆ ਕੌਮਾਂ ਚ ਉਹਨੂੰ ਆਕਸੀਜਨ ਦੇਣ ਲਈ ਇਹ ਯਾਤਰਾ ਮੈਂ ਇਹਨਾਂ ਨੂੰ ਚੇਤੇ ਆ ਗਿਆ ਨੇ ਜਿਹੜੇ ਕੀ ਪੰਜਾਬ ਦੇ ਲੋਕ ਹੁਣ ਇਹਨਾਂ ਨੂੰ ਨਿਹੰਗ ਸਿੰਘਾਂ ਦੇ ਬਾਟੇ ਵਾਂਗੂ ਅੱਗੇ ਵੀ ਮੰਜਿਆ ਸੀ ਹੁਣ ਵੀ ਮੱਝ ਕੇ ਰਹਿ ਗਿਆ ਧੰਨਵਾਦ ਇੱਕ ਮਿੰਟ